ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਇੱਕ ਪ੍ਰਵਾਸੀ ਗਾਲਾਂ ਕੱਢ ਰਿਹਾ ਹੈ। ਹਾਲਾਂਕਿ ਇਸ ਦੇ ਪਿੱਛੇ ਕਾਰਨ ਕੀ ਹੈ, ਉਹ ਤੁਸੀਂ ਆਪ ਸੁਣ ਲਓ, ਪਰ ਕਿਸ ਤਰ੍ਹਾਂ ਗਾਲਾਂ ਕੱਢੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਅਫਸਰਾਂ ਨੂੰ ਵੀ ਜਿਹੜੀ ਹੈ ਉਹ ਗਾਲੀ ਗਲੋਚ ਕੀਤੀ ਜਾ ਰਹੀ ਹੈ। ਆਖਰਕਾਰ ਆ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ, ਇਹ ਵੱਡਾ ਸੋਚਣ ਦਾ ਵਿਸ਼ਾ ਹੈ, ਜੋ ਲਗਾਤਾਰ ਤੁਹਾਨੂੰ ਆਪਾਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਪ੍ਰਵਾਸੀਆਂ ਦਾ ਆ ਜਿਹੜਾ ਹੈ ਫਾਇਦਾ ਕਿਹਨੂੰ ਹੈ, ਨੁਕਸਾਨ ਕਿਹਨੂੰ ਹੈ, ਉਹ ਸਾਰਾ ਅੰਦਾਜ਼ਾ ਤੁਸੀਂ ਖੁਦ ਲਗਾ ਲਓ। ਪਰ ਇਹ ਵੀਡੀਓ ਵੇਖ ਕੇ ਕਿਤੇ ਨਾ ਕਿਤੇ ਇਹ ਜ਼ਰੂਰ ਸਮਝ ਆ ਰਿਹਾ ਹੈ ਕਿ ਪ੍ਰਵਾਸੀਆਂ ਦੇ ਹੌਸਲੇ ਦਿਨ ਪਰ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਦਿਨ ਪ੍ਰਤੀ ਦਿਨ ਹੌਸਲੇ ਵੱਧਦੇ ਜਾ ਰਹੇ ਨੇ। ਤਸਵੀਰ ਤਾਂ ਦੇਖੋ, ਵੀਡੀਓ ਵੇਖੋ ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ, ਜਵਾਬ ਦਿਓ ਕਿ ਆਖਰਕਾਰ ਮਸਲਾ ਕੀ ਹੈ ਤੇ ਤੁਹਾਨੂੰ ਇਸ ਤੋਂ ਕੀ ਪਤਾ ਲੱਗ ਰਿਹਾ ਹੈ, ਉਹ ਪੂਰੀ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।
ਤੈਨੂੰ ਕੱਢਿਆ, ਠੀਕ ਹੈ?
ਤੂੰ ਕਿਆ ਕਹਿੰਦਾ ਕਿਆ ਪੱਟ ਲੋ ਕਿਆ ਕਿਹਨੂੰ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ? ਤੈਨੂੰ ਗਾਲ ਕੱਢਿਆ।
ਫਿਰ ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਤੂੰ ਕਿਹਨੂੰ ਤਮੀਜ਼ ਨਾਲ ਗੱਲ ਕਰ ਰਿਹਾ?
ਤੈਨੂੰ ਕੋਈ ਗਲਤ ਬੋਲਿਆ?
ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਨੇ ਕੁਝ ਬੋਲਿਆ ਤੈਨੂੰ?
ਅਸੀਂ ਐਂ ਦੱਸ ਕਿਆ ਕਿਹਾ ਤੈਨੂੰ? ਬੋਲਿਆ ਕੁਝ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ? ਅਸੀਂ ਗਲਤ ਬੋਲੇ?
ਆਪ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ।
ਦੱਸੋ।
ਮੈਂ ਵਰਕਰ ਆ ਇੱਥੇ ਦਾ, ਠੀਕ ਹੈ?
ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਤੂੰ ਡਰਦਾ ਡਰਦਾ ਨਹੀਂ ਕਿਸੇ ਤੋਂ?
ਹੈ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ।
ਹੂੰ ਹੂੰ
ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਤਾਂ ਜੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਗੱਲ?
ਕਿਹੜੀ ਕੰਪਨੀ ਦਾ ਕੰਪਨੀ ਕਿਹੜੀ ਹੈ?
ਹੈਂ? ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੂੰ ਤੂੰ ਦੱਸ ਲੈ ਪਹਿਲਾਂ, ਦੱਸ ਤੇਰੀ ਤੂੰ ਕੰਪਨੀ ਕਿਹੜੀ ਦਾ? ਕਿਹੜੀ ਕੰਪਨੀ ਦਾ? ਮੈਂ ਤੇਰੇ ਉੱਪਰ ਲੱਭ ਜਾਣਾ।
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ ਤੇ
ਉਹ ਕੰਪਨੀ, ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਛੋਟੀ ਕੰਪਨੀ ਦਾ ਨਾ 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 ਕੀ ਤੇਰਾ?
ਹਾਂ, ਤੁਹਾਡੀ ਕੰਪਨੀ ਚ ਆ। ਹੈਂ?
ਨਾ ਕੀ ਤੇਰਾ?
ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਰਾਜ ਸਿੰਘ ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਤੇਰਾ ਤੇਰਾ ਹੁਣੇ ਪੁੱਟ ਹੁਣੇ ਪੁੱਟ ਤੇਰਾ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪਟਣਾ ਪਟ- ਪਟਾ ਦਿਓ। ਹੈਂ?
ਰੁਕ ਜਾ,
ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ, ਤੂੰ ਬ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ। ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਂਟ ਦਾ।
ਹਾਂ, ਤੈਨੂੰ ਹੁਣ ਤੇਰੀ ਕਿਹੜੀ ਘਾਟ ਰਹਿ ਗਈ ਤੇਰੇ ਵਾਸਤੇ, ਦੱਸ ਦੇ।
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ ਹੁਣ, ਤੂੰ ਦੱਸ ਦੇ ਮੈਨੂੰ।
ਘਾਟ ਕਾਹਦੀ? ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ।
ਤੂੰ ਉਹਦਾ ਦੱਸ ਘਾਟ ਕਾਹਦੀ ਤੇਰੀ। ਚੁੱਪ ਕਰਕੇ ਬੋਲੀ, ਆਸਤੇ ਆਸਤੇ ਬੋਲੀ, ਆਸਤੇ ਜ਼ੁਬਾਨ ਕੰਟਰੋਲ ਬੋਲੀ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਹੈਂ, ਥਾਣੇ ਲੈ ਕੇ ਚੱਲ। ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ, ਜਾਓ ਜਿਹਨੂੰ ਸੈਂਡ ਕਰਨਾ ਕਰੋ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਬਸ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਠੀਕ ਹੈ, ਜਾ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਹਾਲ ਕਿਆ ਦੇਖਣਾ, ਹਾਲ ਕਾਹਦਾ, ਕਿਆ ਹਾਲ ਹੈ? ਹੈਂ?